ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ ਜੀ।
ਜੀ ਸਰ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂੰ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ
ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮਾਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਇਹ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ 223 BNS ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ।